Punjab ਦੇ ਵਿੱਚ ਆਈ ਸਪੈਸ਼ਲ ਐਡੂਕੇਟਰਸ ਦੀ ਭਰਤੀ, ਜਿਸ ਜਿਸ ਮੌਕੇ ਤੇ ਤੁਹਾਨੂੰ ਲੋੜ ਹੁੰਦੀ ਹੈ ਤਾਂ ਉਸ ਟਾਈਮ ਤੇ ਮੈਂ ਤੁਹਾਡੇ ਲਈ ਪਹੁੰਚਦਾ ਹੀ ਹਾਂ। ਇਹ ਮੈਂ ਪ੍ਰੋਮਿਸ ਪਹਿਲਾਂ ਤੋਂ ਕੀਤਾ ਸੀਗਾ ਤੇ ਅੱਜ ਉਸੇ ਪ੍ਰੋਮਿਸ ਨੂੰ ਫਿਰ ਤੋਂ ਤੁਹਾਡੇ ਲਈ ਨਿਭਾਉਣ ਲਈ ਜਿਹੜਾ ਹੈਗਾ ਮੈਂ ਸਟੇਜ ਤੇ ਹਾਜ਼ਰ ਹਾਂ। ਤਾਂ ਗਾਇਸ, ਸਪੈਸ਼ਲ ਐਡੂਕੇਟਰਸ ਦੀ ਇਹ ਜੋ ਭਰਤੀ ਹੈ, ਜਦੋਂ ਹੀ ਆਨਸਰ ਕੀਜ਼ ਪਹਿਲਾਂ ਆਈਆਂ ਤਾਂ ਮੈਂ ਪਹਿਲਾਂ ਤੁਹਾਨੂੰ ਪ੍ਰੋਸੀਜਰ ਗਾਈਡ ਕਰਤਾ, ਬਹੁਤ ਚੰਗਾ ਰਿਹਾ। ਤੁਸੀਂ ਵੀ ਉੱਥੇ, ਕਿਉਂਕਿ ਤੁਸੀਂ ਨਾ ਹੁੰਦੇ ਤਾਂ ਆਨਸਰ ਕੀਜ਼ ਰਿਵਾਈਜ਼ ਨਹੀਂ ਹੋਣੀਆਂ ਸੀਗੀਆਂ। ਬੋਰਡ ਨੇ ਆਪਦੀ ਪਹਿਲੀ ਗਲਤੀ ਮੰਨੀ, ਅਗਲੀ ਗਲਤੀ ਹੁਣ ਆਪਾਂ ਫਿਰ ਮਨਾਣੀ ਹੈ। ਤਾਂ ਅਗਲੀ ਗਲਤੀ ਮਨਾਣੀ ਹੈ ਆਬਜੈਕਸ਼ਨੇਬਲ ਕੁਐਸਚਨਸ ਦੇ ਨਾਲ। ਤੇ ਜਿੱਦਾਂ ਕਿ ਤੁਹਾਨੂੰ ਪਤਾ, ਪ੍ਰਾਇਮਰੀ ਕੈਡਰ ਦੀ ਅੱਜ ਆਖਰੀ ਤਾਰੀਖ ਹੈ ਆਬਜੈਕਸ਼ਨਸ ਫਾਈਲ ਕਰਨ ਦੀ, ਸ਼ਾਮ 5 ਵਜੇ ਤੱਕ। ਪਰ ਇੰਟਰਸਟਿੰਗ ਚੀਜ਼ ਇਹ ਹੈ ਕਿ ਪ੍ਰਾਇਮਰੀ ਕੈਡਰ ਚੋਂ ਜੋ ਹਾਲੇ ਤੱਕ ਆਬਜ਼ਰਵੇਸ਼ਨ ਹੈ ਪਰਸਨਲੀ, ਤਾਂ ਹਾਲੇ ਤੱਕ ਮੇਰੇ ਸਾਹਮਣੇ ਇੱਕ ਵੀ ਕੁਐਸਚਨ ਨਹੀਂ ਆਇਆ ਹੈ ਪ੍ਰਾਇਮਰੀ ਕੈਡਰ ਦਾ ਜਿਹੜਾ ਕਿ ਮੈਂ ਕਹਿ ਸਕਾਂ ਕਿ ਆਬਜੈਕਸ਼ਨੇਬਲ ਹੈ ਗਾਇਜ਼। ਹੁਣ ਗੱਲ ਬਚਦੀ ਹੈ ਮਾਸਟਰ ਕੈਡਰ ਦੀ। ਤੇ ਮਾਸਟਰ ਕੈਡਰ ਮਤਲਬ ਪ੍ਰਾਇਮਰੀ ਕੈਡਰ ਦੀ ਖੁਸ਼ਖਬਰੀ, ਚੰਗੀ ਚੀਜ਼ ਇਹ ਹੈ ਜੋ ਅਸੀਂ ਰਿਲੇਟ ਕਰਕੇ ਚੱਲਦੇ ਹੀ ਹਾਂ, ਤਾਂ ਉਹ ਹੈ ਕੁਝ ਕਿ ਲਾਈਕ ਪ੍ਰਾਇਮਰੀ ਕੈਡਰ ਦੇ ਸਟੂਡੈਂਟਸ ਜਿਹੜੇ ਸੀਗੇ ਉੱਥੇ ਪਹੁੰਚੇ ਸੀ, ਉਹ ਕਾਊਂਟਿੰਗ ਵਿੱਚ ਵੀ ਬਹੁਤ ਲਿਮਿਟਿਡ ਹੈ ਤੇ ਜੋ ਪੋਸਟ ਹੈ 393, ਤਾਂ ਉਹ ਬੜੀ ਐਪਰੋਪ੍ਰੀਏਟ ਨਜ਼ਰ ਆ ਰਹੀ ਹੈ ਉਹਨਾਂ ਵਾਸਤੇ। ਤਾਂ ਉਹਨਾਂ ਸਭ ਨੂੰ ਤਾਂ ਬਹੁਤ ਬਹੁਤ ਮੁਬਾਰਕਾਂ। ਹਾਂ, ਮੈਂ ਤੁਹਾਨੂੰ ਇੱਕ ਪ੍ਰੋਮਿਸ ਹਾਲੇ ਹੋਰ ਵੀ ਕੀਤਾ ਹੋਇਆ, ਆਪਾਂ ਸਾਰੇ ਜਣੇ ਜਿਸ ਦਿਨ ਤੁਸੀਂ ਸਾਰੇ ਜੁਆਇਨ ਹੋ ਜਾਓਗੇ ਨਾ, ਉਸ ਦਿਨ ਗੈਟ ਟੂਗੇਦਰ ਕਰਾਂਗੇ, ਹੈਨਾ? ਸਭ ਨੇ ਆਣਾ ਹੋਊਗਾ। ਜਿਸ ਵੀ ਤਰੀਕੇ ਨਾਲ TET BUZZER ਨੇ ਤੁਹਾਡੀ ਹੈਲਪ ਕੀਤੀ ਹੈ ਲਾਸਟ ਤੱਕ, ਤਾਂ ਉਸ ਦੇ ਲਈ ਅੱਜ ਮੈਂ ਫਿਰ ਇਨਵੀਟੇਸ਼ਨ ਦੇ ਰਿਹਾ ਤੁਹਾਨੂੰ। ਬਸ ਇੱਕ ਡੇਟ ਅਨਾਉਂਸ ਹੋਣੀ ਹੋਊਗੀ, ਟਾਈਮ ਦੱਸਣਾ ਹੋਊਗਾ ਤੁਹਾਨੂੰ, ਤਾਂ ਮਿਲਾਂਗੇ ਜ਼ਰੂਰ ਆਪਾਂ। ਬਾਕੀ ਗਾਇਸ, ਜਿਹੜਾ ਸਪੈਸ਼ਲ ਐਡੂਕੇਟਰਸ ਦੀ ਇਹ ਭਰਤੀ ਜਿਹੜੀ ਸੀ, ਮਾਸਟਰ ਕੈਡਰ ਲਈ ਥੋੜੀ ਪ੍ਰੋਬਲਮੈਟਿਕ ਰਹਿ ਰਹੀ ਹੈ, ਪਰ ਉਹਨਾਂ ਨੂੰ ਵੀ ਮੈਂ ਸਿੱਧੇ ਰਾਹ ਪਾਉਣ ਦੇ ਲਈ ਹਾਜ਼ਰ ਹਾਂ। ਗਾਇਸ, ਪਹਿਲੀ ਗੱਲ, ਜੋ ਮੇਰੇ ਹੱਥ ਵਿੱਚ ਸੈੱਟ ਸੀਗਾ, ਜੋ ਸਾਨੂੰ ਸਟੂਡੈਂਟਸ ਨੇ ਪਹੁੰਚਾਇਆ ਸੀ, ਉਹ ਸੈੱਟ ਨੰਬਰ D ਸੀਗਾ। A, B, C, D ਅਲੱਗ-ਅਲੱਗ ਸੈੱਟ ਆਏ ਸੀਗੇ। ਤਾਂ ਇਸ ਦੇ ਵਿੱਚ ਗਾਇਸ ਸੈੱਟ ਨੰਬਰ D ਸੀਗਾ, ਤਾਂ ਇਸ ਤੇ ਆਬਜੈਕਸ਼ਨੇਬਲ ਕੁਐਸਚਨਸ ਜ਼ਰੂਰ ਤੋਂ। ਗਾਇਸ, ਇਸ ਦੀ ਮੈਂ PDF ਕਿੱਥੇ ਦੇਣ ਵਾਲਾ? ਇਸ ਦੀ PDF ਦੇਣ ਵਾਲਾ ਇਸ WhatsApp group ਤੇ। ਤਾਂ ਹੁਣੇ ਦੀ ਹੁਣੇ ਸਨੈਪਸ਼ਾਟ ਲੈ ਕੇ ਇੱਕ ਤਾਂ ਤੁਸੀਂ ਇਸ WhatsApp group ਨੂੰ ਜਿਹੜਾ ਹੈਗਾ ਹੈ ਉਹ ਆਪਦਾ ਜੁਆਇਨ ਕਰ ਲਓ। ਉਸ ਤੋਂ ਵੀ ਇਲਾਵਾ ਗਾਇਸ, ਤੁਸੀਂ ਅੱਗੇ ਦੇ ਲਈ ਬਾਅਦ ਵਿੱਚ ਵੀ ਅੱਗੇ ਟੈਲੀਗ੍ਰਾਮ, ਇੰਸਟਾਗ੍ਰਾਮ ਤੇ ਸਾਡੇ ਨਾਲ ਜੁੜੇ ਰਹਿ ਸਕਦੇ ਹੋ। ਕੋਈ ਵੀ ਕੁਐਰੀ ਹੈ, ਸਿੱਧਾ WhatsApp ਤੇ ਮੈਸੇਜ ਕਰੋ। ਇਸ ਬਾਰਕੋਡ ਨੂੰ ਸਕੈਨ ਕਰੋਗੇ, ਤੁਹਾਨੂੰ WhatsApp ਤੇ ਲੈ ਕੇ ਚਲਾ ਜਾਊਗਾ, ਤਾਂ ਬਹੁਤ ਜ਼ਰੂਰੀ ਹੈ। ਹੁਣ ਮੁੱਦੇ ਦੀ ਗੱਲ ਤੇ ਆ ਰਹੇ ਹਾਂ, ਮੁੱਦੇ ਦੀ ਗੱਲ ਥੋੜਾ ਦੇਖਦੇ ਹਾਂ। ਦੇਖੋ ਗਾਇਸ, ਮੇਰੇ ਕੋਲ ਹੈ ਸੈੱਟ ਨੰਬਰ D। ਆਹ ਕੁਐਸਚਨ ਤਾਂ ਮੈਂ ਪਹਿਲੀ ਵੀਡੀਓ 'ਚ ਹੀ ਪਹਿਲੇ ਕੁਝ ਸ਼ਬਦਾਂ ਦੇ ਵਿੱਚ ਹੀ ਦੱਸ ਦਿੱਤਾ ਸੀ। ਸ਼ਾਇਦ ਉਸ ਟਾਈਮ ਤੇ ਸਟੂਡੈਂਟ ਪੇਪਰ A ਦੇ ਵਿੱਚ ਕਨਫਿਊਜ਼ ਸੀਗੇ, ਪਰ ਉਸ ਟਾਈਮ ਤੇ ਮੈਂ ਇਹਨੂੰ ਡਿਕਲੇਅਰ ਕਰ ਦਿੱਤਾ ਸੀ ਕਿ ਭਾਈ ਇਹ ਤਾਂ ਬਹੁਤ ਹੀ ਬੱਚਾ ਕੁਐਸਚਨ ਹੈ।
ਹਰ ਇੱਕ ਪਰਸਨ ਸਾਡੇ ਚੋਂ ਜਾਣਦਾ ਹੈ। ਇਦਾਂ ਦਾ ਹੋਇਆ ਸੀ, ਜਿਹੜਾ ਪਿਛਲਾ ਪੀਐਸ ਟੈਟ ਹੋਇਆ ਸੀ ਨਾ, ZPD concept ਕਿਹਨੇ ਦਿੱਤਾ? ਆਨਸਰ ਦਿੱਤਾ ਹੋਇਆ ਸੀ ਪਿਆਜੇ ਨੇ, ਉਹ ਵਾਈਗੋਟਸਕੀ ਦਾ ਹੈ। ਐਦਾਂ ਦੀ ਹੀ ਕੁਝ ਕਹਾਣੀ ਇੱਕ ਸੌਖੇ ਜਿਹੇ ਕੁਐਸਚਨ ਨਾਲ ਹੋ ਗਈ ਹੈ, ਜੋ ਕਿ ਬੱਚਾ ਬੱਚਾ ਜਾਣਦਾ ਹੈ ਕਿ ਭਾਈ ਇਸ ਦਾ ਆਨਸਰ 4% ਹੈ। ਬਸ ਤੁਹਾਨੂੰ ਚਾਹੀਦਾ ਸੀ ਪ੍ਰੂਫ। ਤਾਂ ਇਹ 15 ਤਰੀਕ ਵਾਲੀ ਜਿਹੜੀ ਆਨਸਰ ਕੀ ਹੈ, ਇਸ ਦਾ ਪ੍ਰੂਫ ਜਿਹੜਾ ਹੈਗਾ ਗਾਇਸ, ਆਪਾਂ ਆਫੀਸ਼ੀਅਲ ਗਜ਼ਟ ਦਾ ਦੇਵਾਂਗੇ। ਪਹਿਲੇ ਹੀ ਮੇਰੇ ਮਾਈਂਡ ਵਿੱਚ ਇਹ ਸੀ, ਬਸ ਆਫੀਸ਼ੀਅਲ ਗਜ਼ਟ ਗਾਇਸ, ਇਹ ਗਜ਼ਟ ਜਿਹੜਾ ਕਿ ਸਾਨੂੰ ਧਿਆਨ ਵਿੱਚ ਹੈ, 15 ਜੂਨ 2017, ਨਵੀਂ ਦਿੱਲੀ। ਤਾਂ ਗਾਇਸ, ਇਹ ਅਥਾਰਟੀ ਵੱਲੋਂ ਜਿਹੜਾ ਹੈਗਾ ਪਬਲਿਸ਼ ਕੀਤਾ ਗਿਆ ਸੀ, ਦਾ ਗੈਜ਼ਟ ਆਫ ਇੰਡੀਆ, ਭਾਰਤ ਕਾ ਰਾਜਪੱਤਰ। ਤਾਂ ਗਾਇਸ, ਇਸ ਤੋਂ ਵੱਡਾ ਪ੍ਰੂਫ ਸਾਨੂੰ ਹੋਰ ਕੀ ਚਾਹੀਦਾ ਹੈ? ਉਹ ਆਫੀਸ਼ੀਅਲ ਗਜ਼ਟ ਜਿਹਦੇ ਥਰੂ ਨੋਟੀਫਾਈ ਕੀਤਾ ਗਿਆ ਸੀਗਾ। ਤਾਂ ਗਾਇਸ, ਇਸ ਦਾ ਆਫੀਸ਼ੀਅਲ ਪ੍ਰੂਫ ਤੁਸੀਂ ਦੇਖ ਸਕਦੇ ਹੋ। ਇਹ ਸਾਰੀਆਂ ਅਟੈਚਮੈਂਟਸ ਮੈਂ ਤੁਹਾਨੂੰ ਦੇਵਾਂਗਾ ਆਪਣੇ ਟੈਲੀਗ੍ਰਾਮ ਚੈਨਲ ਤੇ ਵੀ, ਮੈਂ ਪਹਿਲਾਂ ਹੀ ਦੱਸ ਚੁੱਕਿਆ, ਮੈਂ ਫਿਰ ਯਾਦ ਦਿਲਾਦਾ, ਇਹਦਾ ਸਨੈਪਸ਼ਾਟ ਲੈ ਲਿਓ, ਬਾਅਦ ਵਿੱਚ ਕਹੋਗੇ ਸਰ ਸਾਨੂੰ ਤਾਂ ਮਿਲ ਨਹੀਂ ਰਿਹਾ। ਆਪਣੇ ਟੈਲੀਗ੍ਰਾਮ ਚੈਨਲ ਤੇ ਵੀ ਆਊਗੀ, ਆਪਣੇ ਫ੍ਰੀ WhatsApp group ਵਿੱਚ ਵੀ ਆਊਗੀ, ਚਾਹੇ ਕੋਈ ਪੇਡ ਬੈਚ ਦਾ ਹਿੱਸਾ ਹੈ ਚਾਹੇ ਨਹੀਂ ਹੈ, ਜਾਂ ਸੀਗਾ ਜਾਂ ਨਹੀਂ ਸੀਗਾ, ਹਨਾ? ਤਾਂ ਸਭ ਦੇ ਲਈ ਇੱਥੇ ਇੱਥੇ ਜਾਣੀਆਂ ਹੈ। ਤੇ ਇੰਸਟਾਗ੍ਰਾਮ ਤੇ ਵੈਸੇ ਹੀ ਤੁਸੀਂ ਸਹੀ ਅਪਡੇਟਸ ਲੈਂਦੇ ਰਹਿਣ ਲਈ ਜੁੜ ਸਕਦੇ ਹੋ। ਤਾਂ ਪ੍ਰੂਫਸ ਨੇ ਕਈ ਘੰਟੇ ਜਿਹੜੇ ਮੇਰੇ ਲਗਵਾਏ, ਪਰ ਮੈਨੂੰ ਸੀਗਾ ਕਿ ਤੁਹਾਡੇ ਲਈ ਮਿਹਨਤ ਕਰੂੰਗਾ। ਤਕਰੀਬਨ ਤਕਰੀਬਨ 5 ਤੋਂ 6 ਘੰਟਿਆਂ ਦੀ ਮਿਹਨਤ ਲੱਗੀ ਦੁਬਾਰਾ, ਕਿਉਂਕਿ ਪੂਰੇ ਪੇਪਰ ਦੁਬਾਰਾ ਪੜ੍ਹਨੇ ਪੈਂਦੇ ਐ। ਫਿਰ ਇਹਨਾਂ ਚੀਜ਼ਾਂ ਤੇ ਆਉਂਦੇ ਤੇ ਸਟਾਫ ਦੀ ਮਿਹਨਤ ਤਾਂ ਅਲੱਗ ਹੈ ਹੀ ਹੈ, ਮੇਰੀ ਕੋਈ ਇਕੱਲੀ ਮਿਹਨਤ ਨਹੀਂ ਹੈ, ਸਭ ਨੇ ਮਿਲ ਕੇ ਕੰਮ ਕੀਤਾ ਹੈ ਇਹਦੇ ਉੱਪਰ। ਤਾਂ ਜੋ ਵੀ ਹੈ, ਹੁਣ ਦੇਖੋ ਗਾਇਜ਼, 15/11/2025 ਵਾਲੇ ਪੇਪਰ ਵਿੱਚ ਹੀ, ਤਾਂ ਸਪੈਸ਼ਲ ਐਡੂਕੇਟਰ ਮਾਸਟਰ ਕੈਡਰ ਵਾਲੇ ਪੇਪਰ ਵਿੱਚ ਹੀ ਆ ਵੀ ਕੁਐਸਚਨ ਮੈਂ ਪਹਿਲੀ ਆਪਣੀ ਜਦੋਂ ਸ਼ਾਰਟ ਵੀਡੀਓ ਰਿਲੀਜ਼ ਕੀਤੀ ਸੀ ਆਨਸਰ ਕੀ ਵਾਲੀ, ਤਾਂ ਉਹਦੇ ਵਿੱਚ ਹੀ ਇਹਨੂੰ ਵੀ ਨੋਟੀਫਾਈ ਕਰ ਦਿੱਤਾ ਸੀਗਾ। ਤਾਂ GST ਜਿਹੜਾ ਹੈਗਾ ਇੰਡੀਆ ਦੇ ਵਿੱਚ ਜਿਹੜਾ ਇੰਟਰੋਡਿਊਸ ਕੀਤਾ ਗਿਆ ਸੀਗਾ ਕਨਸਟੀਟਿਊਸ਼ਨਲ ਅਮੈਂਡਮੈਂਟ ਐਕਟ ਦੁਆਰਾ, ਤਾਂ ਕਿੰਨਵੀਂ ਕਨਸਟੀਟਿਊਸ਼ਨਲ ਅਮੈਂਡਮੈਂਟ ਐਕਟ ਸੀ? ਤਾਂ ਆਨਸਰ 101 ਨੰਬਰ ਹੈ ਨਾ, ਪਰ ਬੋਰਡ ਨੇ ਇਹਦਾ ਆਨਸਰ ਗਲਤ ਦਿੱਤਾ ਹੈ। ਤੇ ਬਕਾਇਦਾ ਮੇਰੇ ਵੱਲੋਂ ਇਹ ਇਕਨੋਮਿਕਸ ਦੇ ਲੈਕਚਰਸ ਵਿੱਚ ਕਰਵਾਇਆ ਗਿਆ ਪੁਆਇੰਟ ਹੈ ਗਾਇਜ਼, ਆਲਰੇਡੀ ਤੁਹਾਡਾ ਜੀਕੇ ਦੇ ਪਾਰਟ ਵਿੱਚ ਦੇਖੋਗੇ। ਤਾਂ 101 ਨੰਬਰ ਜਿਹੜੀ ਅਮੈਂਡਮੈਂਟ ਹੈਗੀ ਹੈ, ਤਾਂ ਗਾਇਜ਼ ਇਹ ਮੈਨੂੰ ਇੱਕ ਸਟੂਡੈਂਟ ਨੇ ਸ਼ੇਅਰ ਕੀਤਾ ਤਾਂ ਮੇਰੇ ਲਈ ਆਸਾਨ ਹੋ ਗਿਆ, ਇਹ ਕੁਐਸਚਨ ਮੈਨੂੰ ਲੱਭਣਾ ਨਹੀਂ ਪਿਆ। ਮੈਂ thank you ਕਰਨਾ ਚਾਹੂੰਗਾ ਉਹਨਾਂ ਦਾ, ਰਾਈਟ। ਇਹ ਮੈਨੂੰ ਉਹਨਾਂ ਨੇ ਮਤਲਬ ਕਾਲ ਕਰਤੀ ਸੀਗੀ ਕੱਲ ਹੀ ਕਿ ਸਰ ਮੇਰੇ ਕੋਲ ਇਹਦਾ ਪ੍ਰੂਫ ਤਾਂ ਹੈ ਤੇ ਬਾਕੀ ਤੁਸੀਂ ਸਾਨੂੰ ਦੇ ਦਿਓ। ਤਾਂ ਕਲਾਸ 8th ਦਾ ਮੈਥਮੈਟਿਕਸ ਦੀ ਬੁੱਕ ਦਾ ਉਹਨਾਂ ਨੇ ਮੈਨੂੰ ਦੱਸਿਆ ਤੇ ਐਗਜ਼ੈਕਟ ਚਲੋ ਜੋ ਵੀ ਹੈ, ਮੈਂ ਇੱਕ ਸਾਫ਼ ਫੋਟੋ ਫਿਰ ਉਹਨੂੰ ਆਪਦੇ ਐਂਡ ਤੋਂ ਵੀ ਲੱਭੀ ਤੇ ਇਹ ਮੈਂ ਤੁਹਾਡੇ ਲਈ ਅਰੇਂਜ ਕਰ ਰਿਹਾ। 101ਵੀਂ ਸੋਧ ਇਹ ਮੈਥਮੈਟਿਕਸ ਦੀ ਬੁੱਕ ਵਿੱਚ ਬੱਚਿਆਂ ਨੂੰ ਫਾਈਨੈਂਸ਼ੀਅਲ ਅਵੇਅਰਨੈਸ ਵਾਲੇ ਪਾਰਟ ਦੇ ਵਿੱਚ ਦਿੱਤਾ ਗਿਆ ਹੈ। ਤਾਂ 101 ਨੰਬਰ ਸੋਧ ਹੈ, 1 ਜੁਲਾਈ 2017 ਤੋਂ ਲਾਗੂ ਹੋਈ ਹੈ। ਬਾਕੀ ਮੈਨੂੰ ਲੋੜ ਪਈ ਨਹੀਂ, ਨਹੀਂ ਤਾਂ ਮੈਂ ਇਹਦਾ ਵੀ ਗਜ਼ਟ ਨਿਕਾਲ ਕੇ ਦੇ ਦਿੰਦਾ ਤੁਹਾਨੂੰ। ਇਹ ਤਾਂ ਪੂਰੇ ਇੰਡੀਆ ਦੇ ਵੀ ਬੜੀ ਫੇਮਸ ਕੁਐਸਚਨ ਹੈ। ਤਾਂ ਭਾਈ ਇਹ ਵੀ ਸਾਡੇ ਕੋਲ ਇੱਥੇ ਹੈ। ਤਾਂ ਇਹ ਦੋ ਕੁਐਸਚਨ ਇਹਨਾਂ ਨੇ ਬੜੀ ਆਸਾਨ ਜਿਹੇ ਗਲਤ ਕੀਤੇ ਸੀ। ਪ੍ਰੋਬਲਮ ਸਾਰੀ ਇੱਥੇ ਆ ਰਹੀ ਹੈ, ਹੈ ਨਾ?
ਇਹਦਾ ਪ੍ਰੂਫ ਤੁਹਾਡੇ ਕੋਲ ਵੈਲਿਡ ਸ਼ਾਇਦ ਨਾ ਹੋਵੇ ਜਾਂ ਪਿਛਲਿਆਂ ਦਾ ਵੀ ਵੈਲਿਡ ਪ੍ਰੂਫ ਨਾ ਮਿਲ ਰਿਹਾ ਹੋਵੇ, ਪਤਾ ਜ਼ਰੂਰ ਸੀ। ਹੁਣ ਬਹੁਤ ਸਾਰੇ ਸਟੂਡੈਂਟਸ ਨੂੰ ਪਤਾ ਸੀ ਕਿ ਸਰ, ਉਹ ਕੁਐਸਚਨ ਤਾਂ ਗਲਤ ਹੈ। ਅੱਛਾ, ਹੁਣ ਮਾਸਟਰ ਕੈਡਰ ਦੀ ਇੱਕ ਦਿਨ ਬਾਅਦ ਜਾ ਕੇ ਰਿਵਾਈਜ਼ ਹੋਈਆਂ ਆਨਸਰ ਕੀਜ਼, ਪਹਿਲਾਂ ਮਤਲਬ ਗਲਤ ਆਨਸਰ ਕੀਜ਼ ਜੋ ਅਪਲੋਡ ਹੋ ਗਈਆਂ, ਤਾਂ ਇੱਕ ਦਿਨ ਫਾਲਤੂ ਵੀ ਦਿੱਤਾ ਹੀ ਗਿਆ ਹੈ। ਸੋ ਇੱਕ ਦਿਨ ਫਾਲਤੂ ਮਿਲਿਆ ਹੈ, ਤਾਂ ਗਾਇਜ਼ ਹੁਣ ਇਸ ਦਾ ਫਾਇਦਾ ਵੀ ਆਪਾਂ ਉਠਾਵਾਂਗੇ। ਆਹ ਕੁਐਸਚਨ ਗਾਇਜ਼, ਜਿਸ ਦਾ ਆਨਸਰ ਜੋ ਮੈਂ ਲਗਵਾਇਆ ਸੀ, ਬਿਲਕੁਲ ਪਰਫੈਕਟ ਲਗਵਾਇਆ ਸੀਗਾ ਤੇ ਉਹੀ ਆਨਸਰ ਹੋਏਗਾ। ਆਨਸਰ ਇਸ ਦਾ ਕਿਹੜਾ ਬਣ ਰਿਹਾ ਹੈ? ਤਾਂ ਗਾਇਜ਼, ਆਨਸਰ ਇਸ ਦਾ C ਬਣ ਰਿਹਾ ਹੈ ਕਿ A the option 3 ਹੈ, B ਦੀ 2 ਹੈ ਤੇ C ਦੀ A ਹੈ ਗਾਇਜ਼, ਇਹੀ ਹੈ। ਹੁਣ ਗਾਇਜ਼, ਇਸ ਦੇ ਪ੍ਰੂਫ ਲਈ ਮੈਂ ਸਭ ਤੋਂ ਪਹਿਲੀ ਬੁੱਕ ਤੁਹਾਨੂੰ ਰੈਫਰ ਕਰੂੰਗਾ, SK ਮੰਗਲ ਗਾਇਜ਼, ਸਿੱਖਿਆ ਮਨੋਵਿਗਿਆਨ, ਐਜੂਕੇਸ਼ਨਲ ਸਾਈਕੋਲੋਜੀ ਬੁੱਕ ਹੈਗੀ ਹੈ। ਤੇ ਇਸ ਬੁੱਕ ਦੇ ਵਿੱਚ ਗਾਇਜ਼, ਇਸ ਦਾ ਇੱਕ ਬਹੁਤ ਹੀ ਤਗੜਾ ਪ੍ਰੂਫ ਮਿਲਦਾ ਹੈ ਸਾਨੂੰ ਕਿ ਜਿੱਥੇ ਜੋ ਇਹ ਗੱਲ ਲਿਖੀ ਗਈ ਹੈ ਕਿ ਜਿੱਥੇ ਇਹ ਦਿਖਾਇਆ ਗਿਆ ਹੈ ਕਿ ਡਿਗਰੀਜ਼ ਮੇਜ਼ਰ ਕੀਤੀਆਂ ਜਾਂਦੀਆਂ ਹੈ ਬਿਹੇਵੀਅਰ ਤੇ ਐਟੀਟਿਊਡ ਦੀਆਂ। ਤੇ ਆ ਰਿਹਾ ਗਾਇਜ਼, ਇਹਨਾਂ ਨੇ ਕਿਹਾ ਹੈ, ਖੁਦ ਕਿਹਾ ਹੈ, ਇਸ ਬੁੱਕ ਦੀ ਰੈਫਰੈਂਸ ਦੇ ਬੇਸ ਤੇ ਹੀ ਮੈਂ ਕਹਿ ਰਿਹਾ, ਇਹਨਾਂ ਨੇ ਖੁਦ ਇਹਦੇ ਵਿੱਚ ਕਿਹਾ ਹੈ ਕਿ ਜੋ ਇਹਨੂੰ ਕਈ ਸ਼੍ਰੇਣੀਆਂ ਮੇਂ ਬਾਂਟ ਕਰ, ਇਹ ਬੁੱਕ ਮੇਰੇ ਕੋਲ ਕਾਫੀ ਪੁਰਾਣੀ ਅਵੇਲੇਬਲ ਹੈ, ਤਾਂ ਚਲੋ ਠੀਕ ਹੈ, ਮੇਰੇ ਕੋਲ ਹਿੰਦੀ ਮੀਡੀਅਮ ਉਦੋਂ ਹੋਇਆ ਕਰਦੀ ਸੀ, ਤਾਂ ਇਹ ਉਹੀ ਹੈ। ਤਾਂ ਮੈਂ ਪ੍ਰੂਫ ਚਾਹੀਦਾ ਆਪਾਂ ਨੂੰ, ਤਾਂ यह मापदंड 3, 5 या 7 श्रेणियों का होता है। ਤਾਂ ਇਹਦਾ ਮਾਪਦੰਡ ਕੁਝ ਐਸੇ ਇਸ ਪ੍ਰਕਾਰ ਦਾ ਹੋ ਸਕਦਾ ਹੈ। ਰੇਟਿੰਗ ਸਕੇਲ ਵਿੱਚ ਇਹਨਾਂ ਨੇ ਖੁਦ ਕਿਹਾ ਹੈ ਤੇ ਆਪਾਂ ਨੂੰ ਪਤਾ ਹੈ ਕਿ ਮੈਂਬਰਸ ਅਲੱਗ-ਅਲੱਗ ਇਸ ਦੇ ਲਈ ਜਿਹੜਾ ਹੈਗਾ ਉਹ ਇੱਥੇ ਰੇਟ ਕਰਦੇ ਹੋਏ ਮਿਲਦੇ ਆ ਪਰਸਨਸ ਦੇ ਜਾਣਕਾਰ ਕੁਝ ਉਦਾਂ ਦੇ। ਤਾਂ ਇਹ ਚੀਜ਼ ਹੁੰਦੀ ਹੈ, ਉਹਦੇ ਨੇਤਰਿਤਵ ਦੇ ਲਈ ਉਸ ਤੇ ਮੁਲਾਂਕਣ ਕਰਦੇ ਹੋਏ ਅਲੱਗ-ਅਲੱਗ ਪ੍ਰਯਤਨ ਕਰਦੇ ਹੈ, ਅਲੱਗ-ਅਲੱਗ ਆਪਸ਼ਨਸ ਦਿੰਦੇ ਹੈ, ਤਾਂ ਅਲੱਗ-ਅਲੱਗ ਡਿਗਰੀਜ਼ ਇੱਥੇ ਨਿਕਲ ਕੇ ਆਂਦੀਆਂ ਹੈ ਰੇਟਿੰਗ ਸਕੇਲ ਵਿੱਚ। ਰੁਕੋ, ਹਾਲੇ ਇੱਕ ਪ੍ਰੂਫ ਹੋਰ ਦੇਣਾ। ਲਓ ਜੀ, ਮੈਂ ਕਿੱਥੇ ਰੁਕਣ ਵਾਲਾ ਸੀਗਾ? ਤਾਂ ਮੈਂ CCE ਦਾ ਮੈਨੂਅਲ ਖੋਲ ਲਿਆ ਜੀ, CBSE ਨੇ ਰਿਲੀਜ਼ ਕੀਤਾ ਹੋਇਆ ਸੀ। ਭਾਈ, ਇਸ ਤੋਂ ਵੱਡਾ ਪ੍ਰੂਫ ਹੁਣ ਕੀ ਹੋਣਾ ਸੀਗਾ? ਇੱਥੋਂ ਚੈੱਕਲਿਸਟ ਦਾ ਵੀ ਮਿਲ ਗਿਆ ਮੈਨੂੰ। ਤਾਂ ਗਾਇਜ਼, ਮੈਨੂੰ ਚੈੱਕਲਿਸਟ ਦਾ ਪ੍ਰੂਫ ਮਿਲ ਗਿਆ, CBSE ਦਾ CCE ਦਾ ਪੂਰਾ ਮੈਨੂਅਲ ਉਠਾ ਕੇ ਬਾਹਰ ਕੱਢ ਲਿਆ। 85 ਨੰਬਰ ਸਲਾਈਡ ਸੀ ਉਹਨਾਂ ਦੇ ਮੈਨੂਅਲ ਦੀ, ਬੜਾ ਸੋਹਣਾ ਜਿਹਾ ਮੈਨੂਅਲ ਬਣਿਆ ਹੋਇਆ ਸੀਗਾ। 85 ਨੰਬਰ ਸਲਾਈਡ, ਚੈਪਟਰ ਨੰਬਰ 5ਵਾਂ ਦਿੱਤਾ ਹੋਇਆ ਟੂਲਸ ਦੇ ਸੰਬੰਧ ਵਿੱਚ। ਤਾਂ ਮਿਲ ਗਿਆ ਜੀ ਜੋ ਆਪਾਂ ਨੂੰ ਚਾਹੀਦਾ ਸੀ। ਕੀ ਮਿਲ ਗਿਆ? ਕਹਿੰਦੇ ਚੈੱਕਲਿਸਟ ਜੋ ਹੈਗੀ ਹੈ ਰਿਕਾਰਡਿੰਗ ਸਪੈਸੀਫਿਕ ਬਿਹੇਵੀਅਰ। ਤਾਂ ਗਾਇਜ਼, ਜੋ ਚੈੱਕਲਿਸਟ ਹੈਗੀ ਹੈ ਉਹ ਸਪੈਸੀਫਿਕ ਤਰੀਕੇ ਦਾ ਬਿਹੇਵੀਅਰ ਰਿਕਾਰਡ ਕਰਦੀ ਹੈਗੀ ਹੈ, ਰਾਈਟ? ਜਾਂ ਉਹ ਉਸ ਚੀਜ਼ ਤੇ ਧਿਆਨ ਦਿੰਦੀ ਹੋਈ ਮਿਲਦੀ ਹੈਗੀ ਹੈ ਜਿਹੜਾ ਕਿ ਪਾਰਟਿਕੂਲਰ ਆਸਪੈਕਟਸ ਹੁੰਦੇ ਆ। ਤੇ ਗਾਇਜ਼, ਪਿੱਛੇ ਤੁਸੀਂ ਧਿਆਨ ਦਿਓ, ਆ ਕੀ ਲਿਖਿਆ ਹੋਇਆ ਸੀ ਕਿ ਇਹ ਰਿਕਾਰਡ ਕਰਦੀ ਹੈ presence or absence of a behaviour. ਅੱਛਾ, ਗੱਲ ਸਿਰਫ ਇੱਥੋਂ ਤੱਕ ਹੀ ਨਹੀਂ ਹੈ। ਜਦੋਂ ਇਸ ਤੇ ਮੈਂ ਅਗਲੇ ਪੇਜਿਸ ਤੇ ਗਿਆ, ਉੱਥੇ ਮੈਨੂੰ ਚੈੱਕਲਿਸਟ ਤੇ ਬਕਾਇਦਾ ਉਹ ਵੀ ਪ੍ਰੂਫਸ ਮਿਲੇ, ਪਰ ਜ਼ਰੂਰਤ ਨਹੀਂ ਹੈ ਤੁਹਾਨੂੰ ਉਸ ਦੀ। ਬਾਕੀ ਮੈਂ ਉਹ ਵੀ ਤੁਹਾਨੂੰ ਡਿਸਪਲੇ ਕਰ ਹੀ ਦੇਣਾ। ਇੱਕ ਮਿੰਟ।
ਤਾਂ ਗਾਇਜ਼, ਉਹ ਵਾਲੇ ਪ੍ਰੂਫ ਵੀ ਤੁਹਾਡੇ ਸਾਹਮਣੇ ਹੈ। ਤਾਂ ਇਹ ਵਾਲੇ ਪ੍ਰੂਫਸ ਵੀ ਤੁਹਾਡੇ ਸਾਹਮਣੇ ਹੈ ਕਿ ਆਬਜ਼ਰਵੇਸ਼ਨ ਜਿਹੜੀ ਹੈਗੀ ਹੈ ਚੈੱਕਲਿਸਟ ਦੇ ਮਾਧਿਅਮ ਨਾਲ, ਰਾਈਟ? ਸੋ ਅਗਰ ਤੁਸੀਂ ਦੇਖ ਰਹੇ ਹੋ ਇਸ ਦੇ ਸੰਬੰਧ ਦੇ ਵਿੱਚ, ਤਾਂ ਇਹ ਉਹ ਪ੍ਰੂਫਸ ਦਿੱਤੇ ਗਏ ਆ ਜਿੱਥੇ ਕਿ ਚੈੱਕਲਿਸਟ ਮੈਂ ਮਤਲਬ ਦੋ ਹੀ ਸਬਜੈਕਟਸ ਦੀ ਲੈ ਕੇ ਆਇਆ, ਜਿੱਥੇ ਸਾਫ਼ ਤੌਰ ਤੇ ਯੈਸ ਐਂਡ ਨੋ ਵਾਲੀ ਗੱਲ ਹੈ। ਤੇ ਜੇਕਰ ਕੋਈ ਕਨਫਿਊਜ਼ਨ ਹੈ ਤਾਂ ਦੁਬਾਰਾ ਦਿਖਾ ਦੇਣਾ ਤੁਹਾਨੂੰ। Record presence or absence, yes or no, yes or no, ਹੈ ਜਾਂ ਨਹੀਂ ਹੈ, ਹੈ ਜਾਂ ਨਹੀਂ ਹੈ, ਆ ਦੋ ਹੀ ਚੀਜ਼ਾਂ ਦੀ ਪਰਖ ਕਰੇਗਾ। ਤਾਂ ਪੁਆਇੰਟ ਬਹੁਤ ਹੀ ਕਲੀਅਰ ਹੈ ਸਾਡੇ ਕੋਲ। ਤਾਂ ਚੈੱਕਲਿਸਟ ਦਾ ਆਨਸਰ ਨੰਬਰ 3 ਬਣੇਗਾ ਹੀ ਬਣੇਗਾ। ਰੇਟਿੰਗ ਸਕੇਲ ਡਿਗਰੀ ਮੇਜ਼ਰ ਕਰਕੇ ਦਿੰਦਾ ਹੈ ਉਸ ਬਿਹੇਵੀਅਰ ਦੀ, ਐਟੀਟਿਊਡ ਦੀ ਕਿ ਕਿੰਨਾ ਕੁ ਹੈ, ਰਾਈਟ? ਤਾਂ ਇਹ ਚੀਜ਼ ਹੈਗੀ ਹੈ, ਆਨਸਰ ਇਸ ਦਾ ਸੀ ਹੀ ਬਣੇਗਾ, ਆਪਸ਼ਨ ਨੰਬਰ ਸੈਟ ਡੀ ਦੇ ਅਕੋਰਡਿੰਗ, ਸੈਟ ਡੀ ਦੇ ਅਕੋਰਡਿੰਗ। ਸੈਟ ਡੀ ਦਾ ਕੁਐਸਚਨ ਨੰਬਰ 179 ਹੈ, ਤੁਸੀਂ ਦੇਖ ਸਕਦੇ ਹੋ। ਅੱਛਾ, ਇੱਕ ਪ੍ਰੂਫ ਹਲੇ ਹੋਰ ਵੀ ਹੈ, ਐਸੇ ਹੀ ਮੈਨੂਅਲ ਚੋਂ ਨਿਕਾਲਿਆ ਹੋਇਆ ਰੇਟਿੰਗ ਸਕੇਲ ਦਾ ਪ੍ਰੂਫ ਗਾਇਜ਼। ਤਾਂ ਇਹ ਅਫੀਸ਼ੀਅਲ ਡਾਕੂਮੈਂਟਸ ਹੈਗੇ ਹੈ, ਤਾਂ ਖੁਦ ਰਿਲੀਜ਼ ਕੀਤੇ ਗਏ ਆ CBSE ਵੱਲੋਂ। ਤਾਂ ਇਸ ਤੋਂ ਵੱਡੇ ਪ੍ਰੂਫਸ ਹੋਰ ਕੀ ਚਾਹੀਦੇ ਆ ਸਾਨੂੰ? ਤਾਂ ਭਾਈ, ਜੋ ਰੇਟਿੰਗ ਸਕੇਲ ਹੈ, ਅਗਰ ਤੁਸੀਂ ਰਿਲੇਟ ਕਰਕੇ ਚੱਲ ਰਹੇ ਹੋ, ਤਾਂ ਇੱਕ ਜੱਜਮੈਂਟ ਹੈਗੀ ਹੈ ਪਰਸਨ ਬਾਈ ਪਰਸਨ ਜੋ ਕੀਤੀ ਜਾਂਦੀ ਹੈ। ਤੇ ਗਾਇਜ਼, ਅਗਰ ਤੁਸੀਂ ਧਿਆਨ ਦੇਣੀ ਹੈ ਇਸ ਤੇ ਇਸ ਗੱਲ ਤੇ ਦੇ ਸਕਦੇ ਹੈਗੇ ਹੋ, ਤਾਂ ਕਹਿੰਦੇ ਹੈ ਕਿ ਇਹ ਜੋ ਹੈਗੀ ਹੈ, ਇਹ ਜੋ ਟਰਮ ਅਪਲਾਈ ਹੁੰਦੀ ਹੈ, ਤਾਂ ਇਹ ਜੋ ਜੱਜਮੈਂਟਸ ਹੁੰਦੀਆਂ ਹੈ ਮੇ ਬੀ ਕੁਆਂਟੀਫਾਈਡ। ਤਾਂ ਜਿਹੜੀਆਂ ਰੇਟਿੰਗ ਸਕੇਲਸ ਐਦਾਂ ਦੀਆਂ ਟੈਕਨੀਕਸ ਹੈਗੀਆਂ ਜਿਸ ਦੇ ਥਰੂ ਜੱਜਮੈਂਟਸ ਨੂੰ ਕੁਆਂਟੀਫਾਈ ਕੀਤਾ ਜਾਂਦਾ ਹੈ, ਕਿਉਂਕਿ ਉਹੀ ਪੁਆਇੰਟ ਜੋ ਅਸੀਂ ਪਿੱਛੇ ਵੀ ਦੇਖਿਆ, ਮੇਜ਼ਰ ਕੀਤਾ ਜਾਂਦਾ ਹੈ, ਕੁਆਂਟੀਫਾਈ। ਮੇਜ਼ਰ ਤੇ ਕੁਆਂਟੀਫਾਈ ਦਾ ਮੀਨਿੰਗ ਨਹੀਂ ਪਤਾ ਤਾਂ ਸਰਚ ਕਰਕੇ ਦੇਖ ਲਿਓ। ਮੇਜ਼ਰ ਮਾਪਣਾ, ਕੁਆਂਟੀਫਾਈ ਕੁਆਂਟੀਟੀ ਵਿੱਚ ਲੈ ਕੇ ਆਣਾ, ਸੰਖਿਆ ਵਿੱਚ ਲੈ ਕੇ ਆਣਾ, ਤਾਂ ਚੀਜ਼ਾਂ ਉੱਥੇ ਹੀ ਲੈ ਕੇ ਜਾਏਗਾ। ਪ੍ਰੂਫਸ ਕਾਫੀ ਹੈ Objection ਲਗਾਉਣ ਵਾਸਤੇ। ਹਾਂ, ਇਹ ਹਾਲੇ ਤੱਕ ਮਤਲਬ ਹਲਕਾ ਜਿਹਾ ਇੱਕ ਪੁਆਇੰਟ ਚੱਲ ਰਿਹਾ ਹੈ ਇਸ ਦਾ। ਅਗਰ ਕਿਸੇ ਵੀ ਸਟੂਡੈਂਟ ਕੋਲ ਅਫੀਸ਼ੀਅਲ ਪ੍ਰੂਫ ਕੋਈ ਉਹਨੂੰ ਆਥੈਂਟਿਕਲੀ ਮਿਲ ਰਿਹਾ, ਮੈਂ ਬਹੁਤ ਟਰਾਈ ਕੀਤੀ ਗਾਇਸ, ਮੈਂ ਪਰਸਨਲੀ ਕਹਿ ਰਿਹਾ, ਇਹਦੇ ਉੱਪਰ ਮੈਂ 1.5 ਘੰਟਾ ਤਾਂ ਲਗਾ ਚੁੱਕਿਆ, ਜਿਹੜੇ ਸੋਰਸਿਸ ਦੇ ਥਰੂ ਪਹਿਲਾਂ ਮੈਂ ਜਾ ਸਕਦਾ ਸੀ, ਮਤਲਬ ਜਿੱਥੇ ਮੈਨੂੰ ਫਾਈਲ ਕਰਵਾ ਸਕਦਾ ਸੀਗਾ। ਪਰ ਹਾਂ, ਅਗਰ ਤੁਹਾਨੂੰ ਲੱਗਦਾ ਹੈ ਕਿ ਇਹ ਕੁਐਸਚਨ ਦਾ ਮਤਲਬ ਇਹ ਵੀ ਇੱਕ ਆਪਸ਼ਨ ਹੋ ਸਕਦਾ ਹੈ, ਤਾਂ ਉਸ ਦੇ ਲਈ ਗਾਇਜ਼ ਤੁਸੀਂ ਜ਼ਰੂਰ ਤੋਂ ਮੈਨੂੰ ਪ੍ਰੂਫ ਸ਼ੇਅਰ ਕਰਨਾ, ਮੈਂ ਸਭ ਤੱਕ ਸ਼ੇਅਰ ਕਰ ਦੂੰਗਾ ਅਗਰ ਕਿਸੇ ਕੋਲ ਹੈ। ਅਦਰਵਾਈਜ਼ ਗਾਇਜ਼, ਫਿਰ ਜਸਟ ਓਕੇ ਵਾਲੀ ਗੱਲ ਤਾਂ ਹੋ ਹੀ ਜਾਣੀ ਹੈ, ਠੀਕ ਹੈ? ਤਾਂ ਇਹ ਸੀ ਗਾਇਜ਼ ਉਹ ਸਾਰੇ ਪ੍ਰੂਫਸ ਜੋ ਕਿ ਮੈਂ ਇਸ WhatsApp group ਵਿੱਚ ਵੀ ਫਾਰਵਰਡ ਕਰ ਦੂੰਗਾ ਆਪਣੀ ਵੀਡੀਓ ਅਪਲੋਡ ਹੋਣ ਤੋਂ ਕੁਝ ਹੀ ਸਮੇਂ ਬਾਅਦ, ਰਾਈਟ? ਤੇ ਇਸ ਤੋਂ ਇਲਾਵਾ ਗਾਇਜ਼, ਟੈਲੀਗ੍ਰਾਮ ਚੈਨਲ ਤੇ ਵੀ ਅਪਲੋਡ ਕਰੂੰਗਾ, ਇੰਸਟਾਗ੍ਰਾਮ ਤੇ ਤੁਹਾਨੂੰ ਵੈਸੇ ਜੁੜੇ ਰਹਿਣਾ ਹੈ, WhatsApp ਤੇ ਤੁਸੀਂ ਡਾਇਰੈਕਟ ਮੈਸੇਜ ਕਰ ਸਕਦੇ ਹੋ ਜੇਕਰ ਤੁਹਾਨੂੰ ਕੋਈ ਕੁਐਰੀ ਰਹਿੰਦੀ ਹੈ। ਪ੍ਰਾਇਮਰੀ ਕੈਡਰ ਦੇ ਵਿੱਚ ਕੋਈ ਵੀ ਮੈਨੂੰ ਹਾਲੇ ਤੱਕ ਇੱਕ ਸਿੰਗਲ ਕੁਐਸਚਨ ਵੀ ਨਹੀਂ ਗਲਤ ਮਿਲਿਆ, ਮੈਂ ਸੱਚਾਈ ਦੱਸਾਂ, ਜਿੰਨੇ ਮੈਂ ਹਾਲੇ ਤੱਕ ਉਹਨੂੰ ਆਈਡੈਂਟੀਫਾਈ ਕਰ ਪਾਇਆ।
ਤੇ ਦੂਸਰੀ ਗੱਲ ਹੈਗੀ ਹੈ ਗਾਇਜ਼, ਹਾਂ, ਮੈਨੂੰ ਬਾਅਦ ਹੀ ਪਤਾ ਲੱਗਿਆ, ਜਿਸ ਦਿਨ ਮੈਂ ਆਨਸਰ ਕੀ ਲਗਵਾ ਰਿਹਾ ਸੀ, ਪ੍ਰਾਇਮਰੀ ਕੈਡਰ ਦੀ ਆਨਸਰ ਕੀ ਬਿਲਕੁਲ ਸਹੀ ਲਗਵਾਈ। ਛੋਟੀ ਜਿਹੀ ਮਾਫੀ ਚਾਹੂੰਗਾ, ਜਦੋਂ ਸਟਾਫ ਨੇ ਪੇਪਰ ਦੀ ਐਕਸਪੈਕਟਿਡ ਆਨਸਰ ਕੀ ਬਣਾ ਕੇ ਸ਼ੇਅਰ ਕੀਤੀ ਸੀ ਅਗਲੇ ਦਿਨ ਸੋਮਵਾਰ ਸ਼ਾਮ ਨੂੰ ਕੁਛ 8 8:30 ਵਜੇ, ਉਹਦੇ ਵਿੱਚ ਦੋ ਆਨਸਰਸ ਗਲਤ ਟਾਈਪ ਹੋ ਗਏ ਸੀ, ਪਰ ਮੈਂ ਲਗਵਾਏ ਸਹੀ ਸੀ ਤੇ ਉਹੀ ਆਏ ਹੈ, 109 ਨੰਬਰ ਕੁਐਸਚਨ ਤੇ 110 ਨੰਬਰ ਕੁਐਸਚਨ। ਪਰ ਉਹ ਮੈਂ ਜਦੋਂ ਚੈੱਕ ਕਰ ਰਿਹਾ ਸੀਗਾ ਤਾਂ ਉੱਥੇ ਮੈਨੂੰ ਟਾਈਪਿੰਗ ਮਿਸਟੇਕ ਲੱਗੀ, ਅਦਰਵਾਈਜ਼ ਕੋਈ ਮਿਸਟੇਕ ਨਹੀਂ ਹੈ। ਤਾਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉੱਥੇ ਆਨਸਰਸ ਉਹਨਾਂ ਨੇ ਐਕਸਪਲੇਨ ਕਰਕੇ ਸਹੀ ਰੱਖਿਆ ਹੋਇਆ। ਬਸ ਮਾਸਟਰ ਕੈਡਰ ਵਿੱਚ ਥੋੜੀਆਂ ਮਿਸਟੇਕਸ ਰਹੀਆਂ ਹੈ ਉਹਨਾਂ ਦੀ ਤਰਫ ਤੋਂ, ਤੇ ਉਹਨੂੰ ਜ਼ਰੂਰ ਤੋਂ ਗਾਇਜ਼ ਕਰੈਕਟ ਕਰਨਾ ਬਣਦਾ ਹੀ ਹੈ, ਰਾਈਟ? ਤਾਂ ਇਹ ਬਾਕੀ ਤੁਹਾਨੂੰ ਦਿੱਤੇ ਹੀ ਆ। ਬਾਕੀ TET BUZZER Academy ਨਾਲ ਫਰਦਰ ਵੀ ਤੁਸੀਂ ਜੁੜੇ ਰਹਿ ਸਕਦੇ ਹੋ, ਹੋਰਨਾਂ ਮਿੱਤਰਾਂ ਦੋਸਤਾਂ ਨੂੰ ਦੱਸ ਸਕਦੇ ਹੋ ਕਿ ਜਿਸ ਤਰੀਕੇ ਨਾਲ ਤਿਆਰੀ ਸਾਨੂੰ ਕਰਵਾਈ ਗਈ, ਬਹੁਤ ਵੱਡੇ ਲੈਵਲ ਤੇ paper as it is same ਆਇਆ ਤਕਰੀਬਨ ਤਕਰੀਬਨ, ਹੈ ਨਾ? 80 ਤੋਂ ਵੀ ਜ਼ਿਆਦਾ ਕੁਐਸਚਨ, 80 ਤੋਂ ਵੀ ਜ਼ਿਆਦਾ ਕੁਐਸਚਨ ਐਜ਼ it is ਕਰਵਾਏ ਹੋਏ ਵਿੱਚੋਂ ਹੈਗੇ ਆ। 80 ਪਲੱਸ ਕੁਐਸਚਨ ਸਿੱਧਾ ਸਿੱਧਾ ਸ਼ੀਟਸ ਦੇ ਵਿੱਚੋਂ ਕਵਰ ਹੋਏ ਆਪਣੇ। ਤੇ ਗਾਇਜ਼, ਐਸੇ ਤਰੀਕੇ ਦੀ ਅਚੀਵਮੈਂਟ ਲਈ, ਮਤਲਬ 80 ਮੈਂ ਕਿਧਰੋਂ ਕਹਿ ਰਿਹਾ, ਪੇਪਰ ਬੀ ਜੋ ਮੇਨ ਟਾਰਗੇਟ ਪੇਪਰ ਹੈ, ਪੇਪਰ ਏ ਚੋਂ ਤਾਂ 90 ਤੋਂ ਵੀ ਜ਼ਿਆਦਾ ਕੁਐਸਚਨ ਹੈਗੇ ਆ, ਰਾਈਟ? ਤਾਂ ਤਕਰੀਬਨ ਤਕਰੀਬਨ 170 ਤੋਂ ਵੀ ਜ਼ਿਆਦਾ ਕੁਐਸਚਨ ਕਰਵਾਏ ਹੋਏ ਵਿੱਚੋਂ ਹੈਗੇ ਹੈ, ਇਹ ਤੁਸੀਂ ਰਿਲੇਟ ਕਰ ਸਕਦੇ ਹੋ। ਬਾਕੀ ਗਾਇਜ਼, ਜੋ TET BUZZER Academy ਦੀ ਤਰਫ ਤੋਂ ਅਲੱਗ-ਅਲੱਗ ਪੇਪਰਸ ਦੀ ਤਿਆਰੀ ਹੋਰ ਵੀ ਕਰਵਾਈ ਜਾਂਦੀ ਹੈ, ਤਾਂ ਤੁਸੀਂ ਮਿੱਤਰਾਂ ਦੋਸਤਾਂ ਤੱਕ ਸ਼ੇਅਰ ਕਰ ਸਕਦੇ ਹੋ। ਹਾਂ, ਨਵੇਂ ਬੈਚਸ ਪੀਐਸ ਤੇ ਟੀਟੀਟੀ ਕੈਡਰ ਦੇ ਆ ਹੀ ਰਹੇ ਆ 27 ਤਰੀਕ ਤੋਂ। ਸੋ ਅਗਰ ਕੋਈ ਵੀਡੀਓ ਉਹ ਵੀ ਪਰਸਨ ਦੇਖ ਰਿਹਾ ਜਾਂ ਉਹ ਤੁਹਾਡੀ ਕੋਈ ਨੋਨ ਦੇ ਵਿੱਚ ਹੈ, ਤਾਂ ਉਹਨਾਂ ਨੂੰ ਤੁਸੀਂ ਇਨਫੋਰਮ ਕਰ ਸਕਦੇ ਹੋ। ਮਾਸਟਰ ਕੈਡਰ ਦੇ ਕਾਫੀ ਬੈਚਸ ਆ ਚੁੱਕੇ ਆ, ਕਾਫੀ ਅਗਲੇ ਦਿਨਾਂ 'ਚ ਆ ਵੀ ਜਾਣਗੇ। ਕਿਸੇ ਵੀ ਹੋਰ ਕੁਐਰੀ ਲਈ ਤੁਸੀਂ ਹੈਲਪਲਾਈਨ ਨੰਬਰਸ ਤੇ ਕੰਟੈਕਟ ਕਰ ਸਕਦੇ ਹੋ। ਇੱਕ ਵਾਰ ਫਿਰ ਯਾਦ ਦਿਲਾ ਰਿਹਾ ਗਾਇਸ ਕਿ ਇਸ ਵੀਡੀਓ ਨੂੰ ਐਂਡ ਕਰਨ ਤੋਂ ਪਹਿਲਾਂ ਗੈਟ ਟੂਗੇਦਰ ਜ਼ਰੂਰ ਕਰਨਾ ਹੈ। ਜਿਸ ਦਿਨ ਤੁਸੀਂ ਵਧੀਆ ਲੈਵਲ ਤੇ ਸਾਰੇ ਜੁਆਇਨ ਹੋ ਜਾਓਗੇ ਨਾ, ਉਸ ਦਿਨ ਬੁਲਾਉਂਗਾ। ਤੇ ਇੱਕ ਗੱਲ ਮੇਰੀ ਯਾਦ ਰੱਖਿਓ, ਆਲਮੋਸਟ ਸਕਰੂਟਨੀ ਸਭ ਲਈ ਹੋਣ ਵਾਲੀ ਹੈ, ਤਾਂ ਸਕਰੂਟਨੀ ਦੇ ਲਈ ਡਾਕੂਮੈਂਟਸ ਤਿਆਰ ਰੱਖ ਲਓ। ਰੈਜ਼ੀਡੈਂਸ ਹੈ ਨਾ, ਰੈਜ਼ੀਡੈਂਸ ਜਨਰਲ ਕੈਟਾਗਰੀ ਨੂੰ ਬਸ ਇੱਕ ਨਹੀਂ ਚਾਹੀਦਾ ਹੁੰਦਾ। ਕਾਸਟ ਸਰਟੀਫਿਕੇਟਸ ਅਪਡੇਟ ਕਰਵਾ ਲਓ, ਆਰਸੀਆਈ ਵਾਲਾ ਸਰਟੀਫਿਕੇਟ, ਰਜਿਸਟ੍ਰੇਸ਼ਨ ਨੰਬਰ ਤੁਹਾਡਾ ਪ੍ਰੋਪਰ ਹੋਣਾ ਚਾਹੀਦਾ ਹੈ। ਜੋ ਵੀ ਬੇਸਿਕ ਰਿਕੁਆਇਰਮੈਂਟ, ਆਧਾਰ ਕਾਰਡ ਜਾਂ ਵੋਟ ਕਾਰਡ ਦੀ ਚਲੋ ਜ਼ਰੂਰਤ ਨਹੀਂ ਰਹਿੰਦੀ ਹੈ, ਆਧਾਰ card, vote card, PAN card ਫਿਰ ਵੀ ਆਪਦਾ ਰੈਡੀ ਰੱਖੋ ਅਗਰ ਡਿਮਾਂਡ ਕੀਤਾ ਜਾਂਦਾ ਤਾਂ। ਵੈਸੇ ਆਧਾਰ ਕਾਰਡ ਨਾਲ ਹੀ ਸਟਾਰਟਿੰਗ ਵਿੱਚ 10th plus 2 ਦੇ ਡਾਕੂਮੈਂਟਸ, ਤੁਹਾਡੇ ਗ੍ਰੈਜੂਏਸ਼ਨ ਦੇ ਡਾਕੂਮੈਂਟਸ ਜਾਂ ਜੋ ਵੀ ਐਲੀਜੀਬਿਲਿਟੀ ਮੰਗੀ ਗਈ ਸੀ, ਮੇਰੀ ਗੱਲ ਯਾਦ ਰੱਖ ਲਿਓ, ਬਾਅਦ ਵਿੱਚ ਨਾ ਕਹੀਓ ਸਰ ਸਾਨੂੰ ਤਾਂ ਟਾਈਮ ਹੀ ਨਹੀਂ ਮਿਲਿਆ। ਵਧੀਆ ਜੀ ਆਪਦੀ ਫੋਟੋਗ੍ਰਾਫ ਰੱਖ ਲਓ। ਅੱਛਾ, ਉਹ ਫੋਟੋ ਸੌਫਟ ਕਾਪੀ 'ਚ ਤੁਸੀਂ ਮੈਨੂੰ ਵੀ ਦੇਣੀ ਹੈ ਕਿਉਂਕਿ ਮੈਂ ਵੀ ਲਗਾਣੀ ਹੈ ਨਾ, ਹਨਾ? ਤਾਂ ਤੁਹਾਡਾ ਨਾਮ ਚਮਕਾਣਾ ਹੈ ਫਿਰ ਇੱਥੇ। ਤਾਂ ਭਾਈ ਬਸ ਬਾਕੀ ਤੁਸੀਂ ਸਮਝਦਾਰ ਹੋ। ਅਸੀਂ ਮਿਲਣ ਵਾਲੇ ਹਾਂ ਉਸ ਤੋਂ ਬਾਅਦ ਕੋਈ ਹੋਰ ਅਗਲੀ ਅਪਡੇਟ ਦੇ ਨਾਲ, ਤੇ ਪ੍ਰਮਾਤਮਾ ਬਹੁਤ ਜਲਦੀ ਜਿਹੜਾ ਹੈਗਾ ਤੁਹਾਡੇ ਲਈ ਪ੍ਰੋਸੀਡ ਕਰਵਾਏ ਤੁਹਾਨੂੰ, ਹੈ ਨਾ, ਤੇ ਜੁਆਇਨ ਕਰਵਾਏ ਤੇ ਖੁਸ਼ਖਬਰੀਆਂ ਸਭ ਦੇ ਘਰਾਂ ਵਿੱਚ ਦਿਲਾਏ ਗਾਇਸ। ਚਲੋ ਗਾਇਸ, ਮਿਲਦੇ ਹਾਂ ਕੋਈ ਹੋਰ ਅਗਲੀ ਅਪਡੇਟ ਦੇ ਨਾਲ। ਬਾਕੀ ਜੇਕਰ ਤੁਹਾਨੂੰ ਲੱਗਦਾ ਕਿ ਹਾਂਜੀ ਸੱਚੀ ਮੁੱਚੀ ਚ ਲੱਗਦਾ, ਐਵੇਂ ਹੀ ਨਹੀਂ, ਸੱਚੀ ਮੁੱਚੀ ਚ ਲੱਗਦਾ ਵੀ ਸਰ ਕੋਈ ਹੋਰ ਕੁਐਸਚਨ ਆ ਵਾਲਾ ਹੈ ਤੇ ਮੇਰੇ ਕੋਲ ਇਹਦਾ ਪ੍ਰੂਫ ਹੈ, ਫਿਰ ਤੁਸੀਂ ਮੈਨੂੰ ਚਾਹੇ ਕਾਲ ਕਰਕੇ ਦੱਸ ਦਿਓ ਗਾਇਸ।
ਜੇਕਰ ਪ੍ਰੂਫ ਹੋਏ ਤੇ ਸੱਚੀ ਮੁੱਚੀ ਤੁਸੀਂ ਸ਼ੋਰ ਹੋਵੋ ਕਿ ਸਰ, ਇਸ ਦਾ ਆਨਸਰ ਐਵੇਂ ਨਹੀਂ ਹੈ ਕਿ ਕੁਝ ਵੀ ਕਿਸੇ ਜਗ੍ਹਾ ਤੇ ਦਿਖਾ ਦਿੱਤਾ ਤੇ ਬਸ ਉਹ ਆਨਸਰ ਹੋ ਗਿਆ। ਅਗਰ ਤੁਸੀਂ ਐਲੀਜੀਬਲ ਉਹਦੇ ਲਈ ਤੁਸੀਂ ਆਪਦੇ ਆਪ ਨੂੰ ਕੰਸੀਡਰ ਕਰਦੇ ਹੋ ਵੀ ਸਰ, ਇਹ ਸੱਚੀ ਮੁੱਚੀ ਸ਼ੇਅਰ ਹੋਣਾ ਚਾਹੀਦਾ, ਤੁਸੀਂ ਭੁੱਲ ਗਏ, ਤੁਸੀਂ ਛੱਡ ਗਏ, ਤਾਂ ਫਿਰ ਅਸੀਂ ਜ਼ਰੂਰ ਤੁਹਾਡੀ ਗੱਲ ਦੇ ਲਈ ਸਪੈਸ਼ਲ ਵੀਡੀਓ ਵੀ ਬਣਾ ਕੇ ਸਟੂਡੈਂਟਸ ਨੂੰ ਦੱਸਾਂਗੇ। ਬਸ guys, without wasting any time, ਹੁਣ ਤੁਸੀਂ objection file ਕਰੋ। Objection file ਕਰਨ ਲਈ ਆਫੀਸ਼ੀਅਲ ਵੈਬਸਾਈਟ ਤੇ ਜਾਓ। ਆਫੀਸ਼ੀਅਲ ਵੈਬਸਾਈਟ ਤੇ ਜਾਓਗੇ ਤਾਂ ਉੱਥੇ 50 ਰੁਪੀਸ ਪਰ ਕੁਐਸਚਨ ਦੀ ਫੀਸ ਹੈ ਔਰ ਰਿਫੰਡੇਬਲ ਭਾਵੇਂ ਕਈ ਹੋਵੇ, ਰਿਫੰਡ ਆਂਦਾ ਨਹੀਂ ਹੈ। ਯਾਦ ਰੱਖ ਲਿਓ ਮੇਰੀ ਗੱਲ ਨੂੰ। ਪਰਮਾਤਮਾ ਚਲੋ ਰਿਫੰਡ ਦੇ ਦੇਣ ਤਾਂ ਚੰਗੀ ਗੱਲ ਹੈ, ਪਰ ਆਂਦਾ ਹੁੰਦਾ ਹੈ ਨਹੀਂਗਾ। ਮੈਂ ਤਾਂ ਹਾਲੇ ਤੱਕ ਦੇਖਿਆ ਨਹੀਂਗਾ ਰਿਫੰਡ ਆਂਦਾ ਹੋਇਆ, ਨਾ ਐਨਟੀਟੀ ਲਈ ਆਇਆ, ਨਾ ਪੀਐਸਟੈਟ ਦੇ Objections ਆਏ ਅੱਜ ਤੱਕ। ਤਾਂ ਬਾਕੀ ਠੀਕ ਹੈ, ਜੋ ਵੀ ਹੈ, ਤੁਸੀਂ ਆਪਦਾ ਅਕਾਊਂਟ ਨੰਬਰ ਵਗੈਰਾ ਮੰਗਣਗੇ ਤਾਂ ਉਹ ਵੀ ਦੇ ਦਿਓ ਉਹਨਾਂ ਨੂੰ, ਕਿਉਂਕਿ 50 ਰੁਪਏ ਪਰ ਕੁਐਸਚਨ ਕਿਹੜਾ ਥੋੜੇ ਹੁੰਦੇ ਆ। 150 ਰੁਪਏ ਲੈ ਕੇ ਚੱਲੇ ਆ, 150 ਰੁਪਏ ਵਾਪਸ ਲੈ ਲਿਓ ਉਹਨਾਂ ਕੋਲੋਂ। ਨਾ ਦੇਣ ਤਾਂ ਫਿਰ ਜੋਬ ਤਾਂ ਦੇ ਹੀ ਦੇਣਗੇ ਤੁਹਾਨੂੰ। ਚਲੋ ਗਾਇਸ, ਮਿਲਦੇ ਹਾਂ ਅਸੀਂ ਨੈਕਸਟ ਸੈਸ਼ਨ ਦੇ ਵਿੱਚ ਕੋਈ ਹੋਰ ਅਪਡੇਟ ਦੇ ਨਾਲ। Thank you so much.